ਅੱਜ ਸਾਡੀ P R T C ਦੀ ਸਾਡੀ ਇਨਫੋਰਸਮੈਂਟ ਟੀਮ ਵੱਲੋਂ ਅੱਜ ਬੱਸ ਸਟੈਂਡ ਬਠਿੰਡਾ ਜਾ ਜਾ ਕੇ ਅਚਨਚੇਤ ਅਸੀਂ ਚੈਕਿੰਗ ਕੀਤੀ ਤੇ ਸਾਨੂੰ ਕਾਫੀ ਲੱਗਾ ਕੁਛ ਪ੍ਰਾਈਵੇਟ ਆਪਰੇਟਰ ਜਿਹੜੇ ਉਹ ਆਪਣੇ ਜਿਹੜਾ ਮਿਥ ਮਿਥਿਆ ਟਾਈਮ ਸੀ, ਉਸ ਤੋਂ ਵੱਧ ਟਾਈਮ ਉਹ ਯੂਜ਼ ਕਰ ਰਹੇ ਸੀਗੇ ਤੇ ਉਹਦੇ ਸੰਬੰਧ 'ਚ ਸਾਰੇ ਉਹ ਡਾਕੂਮੈਂਟ ਦੇਖ ਰਹੇ ਹਾਂ ਤੇ ਜਿੱਥੇ ਵੀ ਕਿਤੇ ਊਣਤਾ ਨਹੀਂ ਪਾਈ ਗਈ ਤੇ ਉਹਨਾਂ ਆਪਰੇਟਰਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਾਂਗੇ।
ਕਿੰਨੇ ਕੁ ਬੱਸਾਂ ਨੂੰ ਚੈੱਕ ਵਗੈਰਾ ਕੀਤਾ ਜੀ ਤੁਸੀਂ?
ਦੇਖੋ, ਚੈੱਕ ਮੇਰੇ ਹਿਸਾਬ ਨਾਲ ਚੌਦਾਂ ਪੰਦਰਾਂ ਬੱਸਾਂ ਨੂੰ ਸਾਡੀ ਇਨਫੋਰਸਮੈਂਟ ਟੀਮ ਚੈੱਕ ਕਰ ਚੁੱਕੀ ਆ।
ਹੁਣ ਵੀ ਕਿੰਨੀ ਬੱਸਾਂ ਨੂੰ
ਇਹ, ਅ, ਇੱਕ ਇੱਕ ਬੱਸ ਦਾ ਜਿਹਦਾ ਸਾਨੂੰ ਜ਼ਿਆਦਾ ਡਾਊਟ ਲੱਗਾ ਤੇ ਉਹ ਬੱਸ ਅਸੀਂ ਸਾਈਡ ਤੇ ਲਗਵਾਈ ਹੋਈ ਆ ਤੇ ਉਹਦੀ ਹੁਣ ਡਾਕੂਮੈਂਟ ਦੇਖ ਰਹੇ ਆ, ਇਹਨਾਂ ਦੇ ਲੈ ਕੇ ਆਏ ਆ ਕਾਗਜ਼ ਕਾਫੀ ਤੇ ਕੁਝ ਡਾਕੂਮੈਂਟ ਇਹ ਕਹਿੰਦੇ ਵੀ ਸਾਨੂੰ ਅਜੇ ਅ, ਯਾਨੀ ਕਿ ਮੰਗਵਾ ਰਹੇ ਆ ਇਹ ਆਪਣੇ, ਤੇ ਜੇ ਉਹਨਾਂ ਕਾਗਜ਼ਾਂ 'ਚ ਊਣਤਾ ਨਹੀਂ ਪਾਈ ਗਈ ਤੇ ਉਹਨਾਂ ਨੂੰ ਬੱਸਾਂ ਨੂੰ ਬਾਉਂਡ ਕਰ ਦਿੱਤਾ ਜਾਊਗਾ।
ਚੇਅਰਮੈਨ ਸਾਹਿਬ, ਇੱਕ ਤਾਂ ਬਠਿੰਡੇ ਦਾ ਸਭ ਤੋਂ ਵੱਡਾ ਮੁੱਦਾ ਹੈ ਕਹਿੰਦੇ ਬੱਸ ਸਟੈਂਡ ਦਾ। ਤੁਸੀਂ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ ਕਿ ਬੱਸ ਸਟੈਂਡ ਨੂੰ ਇੱਥੇ
ਦੇਖੋ, ਗੱਲ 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 ਇੱਦਾਂ, ਜੇ ਆਪਾਂ ਸ਼ਹਿਰ ਦੀ ਸਹੂਲਤ ਦੀ ਗੱਲ ਕਰੀਏ ਤੇ ਆਮ ਲੋਕਾਂ ਦੀ ਸਹੂਲਤ ਦੀ ਗੱਲ ਕਰੀਏ ਤੇ ਉਹਦੇ ਹਿਸਾਬ ਨਾਲ ਤੇ ਮੈਂ ਕਹਿੰਦਾ ਵੀ ਜਿਹੜਾ ਸ਼ਹਿਰ ਦੇ ਵਿੱਚ ਬੱਸ ਸਟੈਂਡ ਹੈ, ਉਹਦੇ ਨਾਲ ਲੋਕਾਂ ਨੂੰ ਸਿਖਿਆਈ ਜ਼ਿਆਦਾ ਹੁੰਦੀ ਆ। ਜੇ ਮੈਂ ਆਪਣੇ ਪਟਿਆਲੇ ਦੀ ਗੱਲ ਕਰਾਂ, ਮੈਂ ਖੁਦ ਪਟਿਆਲੇ ਦਾ ਰਹਿਣ ਵਾਲਾ, ਸਾਡੇ ਪਟਿਆਲੇ 'ਚ ਵੀ ਅੱਡਾ ਬਾਹਰ ਸ਼ਿਫਟ ਕੀਤਾ ਗਿਆ। ਸ਼ੁਰੂ ਸ਼ੁਰੂ 'ਚ ਲੋਕਾਂ ਨੂੰ ਦਿੱਕਤਾਂ ਬਹੁਤ ਆਈਆਂ, ਪਰ ਕਿਤੇ ਨਾ ਕਿਤੇ ਉਹਦੇ ਨਾਲ ਸ਼ਹਿਰ ਨੂੰ, ਪੂਰੇ ਸ਼ਹਿਰ ਨੂੰ ਟ੍ਰੈਫਿਕ ਤੋਂ ਨਿਜਾਤ ਮਿਲਦੀ ਆ, ਪਰ ਆਮ ਲੋਕਾਂ ਵਾਸਤੇ ਪਰੇਸ਼ਾਨੀ ਦਾ ਸਬੱਬ ਬਣਦਾ ਹੈ ਬੱਸ ਸਟੈਂਡ ਬਾਹਰ ਜਾਣਾ।
ਤੁਸੀਂ ਦੋਨੇ ਪਾਸੇ ਜ਼ਿਆਦਾ ਪਰੇਸ਼ਾਨੀ ਵੀ ਤੇ ਵਿਸ਼ਵਾਸ ਵੀ।
ਦੇਖ- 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 ਦੇਖੋ, ਗੱਲ ਇਹ ਹੈ, ਜੇ ਆਪਾਂ ਆਮ ਲੋਕਾਂ ਦੀ ਸਹੂਲਤ ਦੀ ਗੱਲ ਕਰੀਏ, ਜਿਹੜੇ ਲੋਕ ਜ਼ਿਆਦਾਤਰ ਬੱਸਾਂ 'ਚ ਸਫ਼ਰ ਕਰਦੇ ਆ, ਉਹਦੇ ਹਿਸਾਬ ਨਾਲ ਤੇ ਉਹਨਾਂ ਨੂੰ ਦਿੱਕਤ ਆਉਂਦੀ ਹੈ। ਜੇ ਸ਼ਹਿਰ ਬੱਸ ਸਟੈਂਡ ਬਾਹਰ ਜਾਊਗਾ, ਕਿਤੇ ਨਾ ਕਿਤੇ ਦਸ ਦਸ ਪੰਦਰਾਂ ਪੰਦਰਾਂ ਰੁਪਏ ਆਟੋਆਂ 'ਚ ਲਾ ਕੇ ਦੁਬਾਰਾ ਉਹ ਸ਼ਹਿਰ 'ਚ ਆਉਣਗੇ। ਪਰ ਜੇ ਸ਼ਹਿਰ 'ਚ ਟ੍ਰੈਫਿਕ ਦੀ ਗੱਲ ਕਰੀਏ ਤੇ ਉਹਦੇ ਹਿਸਾਬ ਨਾਲ ਜੇ ਬੱਸ ਸਟੈਂਡ ਬਾਹਰ ਜਾਂਦਾ, ਉਹ 'ਚ ਲੋਕਾਂ ਨੂੰ ਸਿਖਿਆਈ ਵੀ ਆ। ਬੱਸਾਂ ਦੀ ਗੱਲ ਕਰੀਏ, ਬਹੁਤ ਜਲਦ P R T C ਆਪਣੀਆਂ ਓਨ ਬੱਸਿਸ ਖਰੀਦਣ ਜਾ ਰਿਹਾ।
ਔਰਤਾਂ ਦੇ ਸਫ਼ਰ ਲਈ ਕੋਈ ਸਮਾਰਟ ਕਾਰਡ ਬਣਨ ਜਾ ਰਿਹਾ ਕੋਈ?
ਅ ਦੇਖੋ, ਅਜੇ ਸਾਰਾ ਕੁਝ ਸਰਕਾਰ ਦੇ ਵਿਚਾਰ ਅਧੀਨ ਹੈ ਤੇ ਇਹ ਸਾਰਾ ਸਰਕਾਰ ਦੇ ਫੈਸਲੇ ਆ, ਸਰਕਾਰ ਨੇ ਕਦੋਂ ਇੰਪਲੀਮੈਂਟ ਕਰਨੀ ਹੈ।
ਤੁਸੀਂ ਕੀ ਯੋਜਨਾਵਾਂ ਲੈ ਕੇ ਆ ਰਹੇ, ਕੋਈ ਪਲੈਨਿੰਗ ਕੀਤੀ ਹੋਈ?
ਦੇਖੋ, ਜੇ ਗੱਲ ਕਰੀਏ ਤਾਂ ਸਭ ਤੋਂ ਪਹਿਲੀ ਸਾਡੀ ਪਲੈਨਿੰਗ ਹੈ ਵੀ ਅਸੀਂ ਆਪਣੀਆਂ ਬੱਸਾਂ ਖਰੀਦਣ ਜਾ ਰਹੇ ਹਾਂ। ਉਹਦੇ ਸਾਡੀਆਂ ਆਰਡੀਨਰੀ ਬੱਸਿਸ ਵੀ ਆ, ਸਾਡੀਆਂ ਮਿੰਨੀ ਬੱਸਿਸ ਵੀ ਆ ਤੇ ਉਹ 'ਚ ਅਸੀਂ ਵੋਲਵੋ ਵੀ ਲੈਣ ਜਾ ਰਹੇ ਹਾਂ।
ਠੀਕ ਹੈ।
ਹਾਂਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਸੁਖਰਾਮ ਸਿੰਘ ਹੈ ਜੀ।
ਕੀ ਕਹਿਣਾ ਚਾਹੁੰਦੇ ਹੋ ਜਿਹੜੀ ਰੋਡੀ ਵਾਲੇ ਰੂਟ ਬੰਦ?
ਅਸ ਤਲਵੰਡੀ ਵਾਲੇ ਰੂਟ ਤੇ ਤਾਂ ਅਸੀਂ ਇਹ ਕਹਿਣਾ ਚਾਹੁੰਦੇ ਸੀ, ਸਾਡੇ ਅੱਜ ਚੇਅਰਮੈਨ ਸਾਹਿਬ ਇੱਥੇ ਬੱਸ ਅੱਡੇ 'ਚ ਆਏ ਹੋਏ ਆ ਜੀ। ਸਾਡੇ ਤਲਵੰਡੀ ਬੰਨੀ ਰੂਟ ਹੈ ਜਿਹੜੇ ਜੀ, ਉਹ ਪੰਜਾਹ ਪਰਸੈਂਟ ਬੰਦ ਹੈ ਜੀ। ਜੇ ਅਸੀਂ ਗੱਡੀ ਲਾਉਨੇ ਆ ਜੀ, ਸਾਨੂੰ ਤਲਵੰਡੀ ਬੰਨੀ ਗੱਡੀ ਨਹੀਂ ਲਾਉਣ ਦਿੱਤੀ ਜਾਂਦੀ। ਪਹਿਲਾਂ ਤਾਂ ਇਹਨਾਂ ਨੇ ਆਪਣੇ ਆਮ ਆਦਮੀ ਪਾਰਟੀ ਦੀ ਸਰਕਾਰ 'ਚ ਦੋ ਹਜ਼ਾਰ ਬਾਈ 'ਚ ਤਲਵੰਡੀ ਵਾਲਾ ਟਾਈਮ ਟੇਬਲ ਜਦੋਂ ਬਣਾਇਆ, ਤਿੰਨ ਤਿੰਨ ਟਾਈਮ ਚੱਕ ਕੇ ਇੱਕ ਇੱਕ ਥਾਂ ਕਰਤੇ ਜੀ। ਫਿਰ ਉਹ ਇੱਕ ਥਾਂ ਵੀ ਤਿੰਨ ਤਿੰਨ ਟਾਈਮਾਂ ਦੇ ਵਿੱਚ ਇੱਕ ਗੱਡੀ ਕੱਢਣ ਲੱਗ ਗਏ ਜੀ।
ਜੇ ਅਸੀਂ ਤਲਵੰਡੀ ਏਰੀਏ ਦੇ ਆ, ਜੇ ਗੱਡੀ ਲਿਜਾਨੇ ਆ ਤਾਂ ਇਹ ਸਾਡੇ ਖਿਲਾਫ ਕਹਿੰਦੇ ਆ ਕਾਰਵਾਈ ਕਰਾਂਗੇ ਜੀ। ਪਹਿਲਾਂ ਮੈਂ ਰਾਮਾ ਰਾਮਪੁਰਾ ਚੱਲੀ ਜਾਂਦਾ ਸੀਗਾ ਜੀ, ਗੱਡੀ ਲੈ ਕੇ ਗਿਆ, ਇਹਨਾਂ ਨੇ ਕਹਿੰਦੇ ਤੂੰ ਲੈ ਕੇ ਨਹੀਂ ਜਾਣੀ ਜੀ। ਮੈਨੂੰ ਮੈਂ ਲੈ ਲੈ ਗਿਆ ਗੱਡੀ, ਦੂਜੇ ਦਿਨ ਗੱਡੀ ਦੇ ਟਾਇਰ ਲਾਤੇ ਜੀ, ਮੈਨੂੰ ਰੂਟ ਆਫ ਕਰਤਾ। ਦਸ ਦਿਨ ਮੈਂ ਵਿਹਲਾ ਰਿਹਾ, ਮੈਂ ਅਰਜ਼ੀਆਂ ਵੀ ਦਿੱਤੀਆਂ।
ਕਾਰਨ ਕੀ ਹੈ, ਕਿਉਂ ਨਹੀਂ ਜਾਣਦੇ?
ਉਹ ਉਹ ਇਹਨਾਂ ਨੂੰ ਪਤਾ ਹੀ ਕਿਉਂ ਨਹੀਂ ਜਾਣ ਦਿੰਦੇ, ਕਿਉਂਕਿ ਨਾ ਤਾਂ ਤਲਵੰਡੀ ਦੋ ਹਜ਼ਾਰ ਬਾਈ ਤੋਂ ਬਾਅਦ ਨਾ ਤਾਂ ਤਲਵੰਡੀ ਅੱਡੇ ਤੇ ਬੱਸ ਸਟੈਂਡ ਤੇ ਕੋਈ ਬੰਦਾ ਲੱਗਿਆ ਜੀ, ਤੇ ਜੇ ਕੋਈ ਬੰਦਾ ਲੱਗਦਾ ਤਾਂ ਦਸ ਵੀਹ ਦਿਨ ਲਾ ਕੇ ਪੱਟ ਲਿਆ ਜਾਂਦਾ ਜੀ। ਤੇ ਪਹਿਲੀ ਵਾਰ ਹੋਇਆ ਜੀ ਵੀ ਇੱਕ ਇਤਿਹਾਸਕ ਨਾਗਰ ਹੈ ਤਲਵੰਡੀ ਸਾਬੋ ਤਖਤ ਸ੍ਰੀ ਦਮਦਮਾ ਸਾਹਿਬ, ਤੇ ਉੱਥੇ ਜਿਹੜਾ ਲੋਹੜੀ ਵਾਲਾ ਮੇਲਾ ਲੱਗਦਾ ਜੀ, ਉਹਦੇ ਤਲਵੰਡੀ ਅੱਡੇ ਤੇ ਕੋਈ ਬੰਦਾ ਨਹੀਂ ਸੀਗਾ ਜੀ। ਉਸ ਤੋਂ ਬਾਅਦ ਮੈਸਰਖਾਨੇ ਦਾ ਮੇਲਾ ਲੱਗਿਆ ਜੀ, ਉੱਥੇ ਲੋਕਾਂ ਨੂੰ ਕੰਟਰੋਲ ਕਰਨਾ ਹੁੰਦਾ, ਉਸ ਦਿਨ ਵੀ ਜੇ ਹਾਜ਼ਰੀ ਚੈੱਕ ਕਰੀ ਜਾਵੇ ਤਲਵੰਡੀ ਬੱਸ ਸਟੈਂਡ ਤੇ ਕੋਈ ਬੰਦਾ ਨਹੀਂ।
ਪ੍ਰਾਈਵੇਟ ਬੱਸਾਂ ਦੀ
ਪ੍ਰਾਈਵੇਟ ਬੱਸਾਂ ਦੀ ਭਰਮਾਰ ਹੈ ਜੀ ਉੱਥੇ, ਸਾਰੇ ਮੇਲੇ ਪ੍ਰਾਈਵੇਟ ਬੱਸ ਆਪਰੇਟਰਾਂ ਨੇ ਲੁੱਟਿਆ, ਉੱਥੇ ਬੰਦਾ ਕਿਉਂ ਨਹੀਂ ਲਾਉਂਦੇ ਤੇ ਸਾਡੇ ਵਰਗਿਆਂ ਤੇ ਕਹਿੰਦੇ ਆ ਕਾਰਵਾਈ ਕਰਾਂਗੇ ਜੀ। ਹੁਣ ਅਸੀਂ ਚੇਅਰਮੈਨ ਸਾਹਿਬ ਨੂੰ ਇਹੀ ਦੱਸਿਆ ਜੀ ਲੈ ਵੀ ਤਲਵੰਡੀ ਮੰਨੀ ਪੰਜਾਹ ਪਰਸੈਂਟ ਟਾਈਮ ਬੰਦ ਕਿਉਂ ਕਰੇ ਆ, ਮਲੋਟ ਮੁਕਤਸਰ ਸਾਈਡ ਬੱਸਾਂ ਵੱਧ ਕਿਉਂ ਜਾਈ ਜਾਂਦੀਆਂ ਜਾਂ ਸਾਰੇ ਟਾਈਮ ਕਿਉਂ ਜਾਈ ਜਾਂਦੇ ਆ, ਤਲਵੰਡੀ ਬੰਨੀ ਕਿਉਂ ਬੰਦ ਕਰਕੇ ਰੱਖਿਆ ਹੋਇਆ ਜੀ। ਅਸੀਂ ਬਹੁਤ ਰੌਲਾ ਪਾਇਆ, ਸਾਡੇ ਖਿਲਾਫ ਕਾਰਵਾਈ ਕਰਨ ਲੱਗ ਜਾਂਦੇ ਦੱਸਦੇ। ਅਸੀਂ ਕਹਿੰਦੇ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ ਆਮ ਲੋਕਾਂ ਦਾ, ਅਸੀਂ ਇੱਕ ਆਮ ਆਦਮੀ ਪਾਰਟੀ ਨਾਲ ਜੁੜੇ ਹੋਏ ਬੰਦੇ ਆ ਜੀ, ਆਪਣਾ ਭਗਵੰਤ ਮਾਨ ਜੀ ਨੂੰ ਵੋਟਾਂ ਪਾਈਆਂ ਤੇ ਹੁਣ ਅਸੀਂ ਭਗਵੰਤ ਮਾਨ ਜੀ ਨੂੰ ਬੇਨਤੀ ਕਰਦੇ ਆ ਜੀ ਕਿ ਆਮ ਵਰਕਰਾਂ ਦੀ ਸੁਣੋ ਜੀ, ਇੱਥੇ ਕੀ ਕੁਝ ਹੋ ਰਿਹਾ ਜੀ। ਮੈਂ ਕਹਿੰਦਾ ਭ੍ਰਿਸ਼ਟਾਚਾਰ ਬਹੁਤ ਵੱਧ ਗਿਆ ਜੀ, ਜਿਹਦੇ ਕਰਕੇ ਆ ਦੂਜਾ ਸਾਨੂੰ ਪਤਾ ਜੀ ਇੱਕ ਪਰਸੋਂ ਐਡਜਸਟਮੈਂਟ ਹੋਈ ਹੈ ਜੀ। ਸਾਡੇ ਜਿਹੜੇ ਟਾਈਮ ਹੈਗੇ ਇੱਥੇ PRTC ਦੇ ਮਿਸ ਹੋਈ ਜਾਂਦੇ ਆ ਜਾਂ ਗਲਤ ਐਡਜਸਟਮੈਂਟ ਹੋਊਗਾ, ਉਹ ਤਾਂ ਕਰ ਨਹੀਂ ਰਹੇ, ਪਰ ਇੱਕ ਪ੍ਰਾਈਵੇਟ ਨੂੰ ਪਰਸੋਂ ਐਡਜਸਟਮੈਂਟ ਦੇਤੀ ਜੀ, ਚੱਕ ਕੇ ਸਾਡੀਆਂ ਗੱਡੀਆਂ ਦੇ ਮੂਹਰੇ ਕਰਤਾ ਜੀ, ਸਾਡੀ ਗੱਡੀ ਖਾਲੀ ਰਹਿਣ ਲੱਗ ਗਈ, ਦਸ ਮਿੰਟ ਦੇਤੇ ਜੀ, ਤੇ ਉੱਥੇ ਦੋ ਗੱਡੀਆਂ ਨਿਕਲਣ ਲੱਗ ਗਈਆਂ ਜੀ।
ਦੋ ਗੱਡੀਆਂ ਜਾਣ ਲੱਗ ਗਈਆਂ
ਤੇ ਮੈਨੂੰ ਉਮੀਦ ਹੈ ਜੀ ਚੇਅਰਮੈਨ ਸਾਹਿਬ ਵੀ ਤੇ ਜ਼ਰੂਰ ਹੱਲ ਕਰਨਗੇ ਤੇ ਸੀਐਮ ਸਾਹਿਬ ਤੱਕ ਜ਼ਰੂਰ ਪਹੁੰਚੂਗੀ ਇਹ ਗੱਲ ਲੈ ਵੀ ਇਹ ਕੀ ਹੋ ਰਿਹਾ, ਗਰਾਊਂਡ ਲੈਵਲ ਤੇ ਵਰਕਰਾਂ ਨਾਲ ਪਤਾ ਕਰੋ ਜੀ ਤੇ ਕੀ ਕੁਝ ਚੱਲ ਰਿਹਾ ਜੀ। ਧੰਨਵਾਦ।
ਅੱਜ ਸਾਡੀ PRTC ਦੀ ਸਾਡੀ ਇਨਫੋਰਸਮੈਂਟ ਟੀਮ ਵੱਲੋਂ ਅੱਜ ਬੱਸ ਸਟੈਂਡ ਬਠਿੰਡਾ ਜਾ ਜਾ ਕੇ ਅਚਨਚੇਤ ਅਸੀਂ ਚੈਕਿੰਗ ਕੀਤੀ ਤੇ ਸਾਨੂੰ ਕਾਫੀ ਲੱਗਾ ਕੁਛ ਪ੍ਰਾਈਵੇਟ ਆਪਰੇਟਰ ਜਿਹੜੇ ਉਹ ਆਪਣੇ ਜਿਹੜਾ ਮਿਥ ਮਿਥਿਆ ਟਾਈਮ ਸੀ ਉਸ ਤੋਂ ਵੱਧ ਟਾਈਮ ਉਹ ਯੂਜ਼ ਕਰ ਰਹੇ ਸੀਗੇ, ਤੇ ਉਹਦੇ ਸੰਬੰਧ ਅਸੀਂ ਸਾਰੇ ਉਹ ਡਾਕੂਮੈਂਟ ਦੇਖ ਰਹੇ ਹਾਂ ਤੇ ਜਿੱਥੇ ਵੀ ਕਿਤੇ ਊਣਤਾ ਨਹੀਂ ਪਾਈ ਗਈ ਤੇ ਉਹਨਾਂ ਆਪਰੇਟਰਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਾਂਗੇ।
ਕਿੰਨੀਆਂ ਕੁ ਬੱਸਾਂ ਨੂੰ ਚੈੱਕ ਵਗੈਰਾ ਕੀਤਾ ਜੀ ਤੁਸੀਂ?
ਦੇਖੋ, ਚੈੱਕ ਮੇਰੇ ਹਿਸਾਬ ਨਾਲ ਚੌਦਾਂ ਪੰਦਰਾਂ ਬੱਸਾਂ ਨੂੰ ਸਾਡੀ ਇਨਫੋਰਸਮੈਂਟ ਟੀਮ ਚੈੱਕ ਕਰ ਚੁੱਕੀ ਆ।
ਬੰਦ ਵੀ ਕੀਤੀ ਬੱਸਾਂ ਨੂੰ?
ਇੱਕ ਇੱਕ ਬੱਸ ਦਾ ਜਿਹਦਾ ਸਾਨੂੰ ਜ਼ਿਆਦਾ ਡੌਟ ਲੱਗਾ ਤੇ ਉਹ ਬੱਸ ਅਸੀਂ ਸਾਈਡ ਤੇ ਲਗਵਾਈ ਹੋਈ ਆ ਤੇ ਉਹਦੀ ਹੁਣ ਡਾਕੂਮੈਂਟ ਦੇਖ ਰਹੇ ਆ, ਇਹਨਾਂ ਦੇ ਲੈ ਕੇ ਆਏ ਆ ਕਾਗਜ਼ ਕਾਫੀ, ਤੇ ਕੁਝ ਡਾਕੂਮੈਂਟ ਇਹ ਕਹਿੰਦੇ ਵੀ ਸਾਨੂੰ ਅਜੇ ਯਾਨੀ ਕਿ ਮੰਗਵਾ ਰਹੇ ਆ ਇਹ ਆਪਣੇ, ਤੇ ਜੇ ਉਹਨਾਂ ਕਾਗਜ਼ਾਂ 'ਚ ਊਣਤਾ ਨਹੀਂ ਪਾਈ ਗਈ ਤੇ ਉਹਨਾਂ ਨੂੰ ਬੱਸਾਂ ਨੂੰ ਬਾਉਂਡ ਕਰ ਦਿੱਤਾ ਜਾਊਗਾ।
ਚੇਅਰਮੈਨ ਸਾਹਿਬ, ਇੱਕ ਤਾਂ ਬਠਿੰਡੇ ਦਾ ਸਭ ਤੋਂ ਵੱਡਾ ਮੁੱਦਾ ਹੈ ਕਹਿੰਦੇ ਬੱਸ ਸਟੈਂਡ ਦਾ, ਤੁਸੀਂ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ ਕਿ ਬੱਸ ਸਟੈਂਡ ਨੂੰ?
ਦੇਖੋ, ਗੱਲ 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 ਇਹ ਤਾਂ ਜੇ ਆਪਾਂ ਸ਼ਹਿਰ ਦੀ ਸਹੂਲਤ ਦੀ ਗੱਲ ਕਰੀਏ ਤੇ ਆਮ ਲੋਕਾਂ ਦੀ ਸਹੂਲਤ ਦੀ ਗੱਲ ਕਰੀਏ ਤੇ ਉਹਦੇ ਹਿਸਾਬ ਨਾਲ ਤੇ ਮੈਂ ਕਹਿੰਦਾ ਵੀ ਜਿਹੜਾ ਸ਼ਹਿਰ ਦੇ ਵਿੱਚ ਬੱਸ ਸਟੈਂਡ ਹੈ, ਉਹਦੇ ਨਾਲ ਲੋਕਾਂ ਨੂੰ ਸਖਿਆਈ ਜ਼ਿਆਦਾ ਹੁੰਦੀ ਹੈ। ਜੇ ਮੈਂ ਆਪਣੇ ਪਟਿਆਲੇ ਦੀ ਗੱਲ ਕਰਾਂ, ਮੈਂ ਖੁਦ ਪਟਿਆਲੇ ਦਾ ਰਹਿਣ ਵਾਲਾ, ਸਾਡੇ ਪਟਿਆਲੇ 'ਚ ਵੀ ਅੱਡਾ ਬਾਹਰ ਸ਼ਿਫਟ ਕੀਤਾ ਗਿਆ। ਸ਼ੁਰੂ ਸ਼ੁਰੂ 'ਚ ਲੋਕਾਂ ਨੂੰ ਦਿੱਕਤਾਂ ਬਹੁਤ ਆਈਆਂ, ਪਰ ਕਿਤੇ ਨਾ ਕਿਤੇ ਉਹਦੇ ਨਾਲ ਸ਼ਹਿਰ ਨੂੰ, ਪੂਰੇ ਸ਼ਹਿਰ ਨੂੰ ਟ੍ਰੈਫਿਕ ਤੋਂ ਨਿਜਾਤ ਮਿਲਦੀ ਆ, ਪਰ ਆਮ ਲੋਕਾਂ ਵਾਸਤੇ ਪਰੇਸ਼ਾਨੀ ਦਾ ਸਬੱਬ ਬਣਦਾ ਹੈ ਬੱਸ ਸਟੈਂਡ ਬਾਹਰ ਜਾਣਾ।
ਬਸ ਤੁਸੀਂ ਤੁਸੀਂ ਦੋਨੇ ਪਾਸੇ ਜ਼ਿਆਦਾ ਪਰੇਸ਼ਾਨੀ ਵੀ ਤੇ ਵਿਸ਼ਵਾਸ ਵੀ ਹੋ।
ਦੇਖ- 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 ਦੇਖੋ ਗੱਲ ਇਹ ਹੈ, ਜੇ ਆਪਾਂ ਆਮ ਲੋਕਾਂ ਦੀ ਸਹੂਲਤ ਦੀ ਗੱਲ ਕਰੀਏ, ਜਿਹੜੇ ਲੋਕ ਜ਼ਿਆਦਾਤਰ ਬੱਸਾਂ 'ਚ ਸਫ਼ਰ ਕਰਦੇ ਆ, ਉਹਦੇ ਹਿਸਾਬ ਨਾਲ ਤੇ ਉਹਨਾਂ ਨੂੰ ਦਿੱਕਤ ਆਉਂਦੀ ਹੈ। ਜੇ ਸ਼ਹਿਰ ਬੱਸ ਸਟੈਂਡ ਬਾਹਰ ਜਾਊਗਾ, ਕਿਤੇ ਨਾ ਕਿਤੇ ਦਸ ਦਸ ਪੰਦਰਾਂ ਪੰਦਰਾਂ ਰੁਪਏ ਆਟੋਆਂ 'ਚ ਲਾ ਕੇ ਦੁਬਾਰਾ ਉਹ ਸ਼ਹਿਰ 'ਚ ਆਉਣਗੇ। ਪਰ ਜੇ ਸ਼ਹਿਰ 'ਚ ਟ੍ਰੈਫਿਕ ਦੀ ਗੱਲ ਕਰੀਏ ਤੇ ਉਹਦੇ ਹਿਸਾਬ ਨਾਲ ਜੇ ਬੱਸ ਸਟੈਂਡ ਬਾਹਰ ਜਾਂਦਾ, ਉਹ 'ਚ ਲੋਕਾਂ ਨੂੰ ਸਖਿਆਈ ਵੀ ਆ। ਬੱਸਾਂ ਦੀ ਗੱਲ ਕਰੀਏ, ਬਹੁਤ ਜਲਦ P R T C ਆਪਣੀਆਂ ਓਨ ਬੱਸਿਸ ਖਰੀਦਣ ਜਾ ਰਿਹਾ।
ਔਰਤਾਂ ਦੇ ਸਫ਼ਰ ਲਈ ਕੋਈ ਸਮਾਰਟ ਕਾਰਡ ਬਣਨ ਜਾ ਰਿਹਾ ਕੋਈ?
ਅ ਦੇਖੋ, ਅਜੇ ਸਾਰਾ ਕੁਝ ਸਰਕਾਰ ਦੇ ਵਿਚਾਰ ਅਧੀਨ ਹੈ ਤੇ ਇਹ ਸਾਰਾ ਸਰਕਾਰ ਦੇ ਫੈਸਲੇ ਆ, ਸਰਕਾਰ ਨੇ ਕਦੋਂ ਇੰਪਲੀਮੈਂਟ ਕਰਨੀ ਆ।
ਤੁਸੀਂ ਕੀ ਯੋਜਨਾਵਾਂ ਲੈ ਕੇ ਆ ਰਹੇ ਹੋ, ਕੋਈ ਪਲੈਨਿੰਗ ਕੀਤੀ ਹੋਈ ਹੈ?
ਦੇਖੋ, ਜੇ ਗੱਲ ਕਰੀਏ, ਦੇਖੋ, ਸਭ ਤੋਂ ਪਹਿਲੀ ਸਾਡੀ ਪਲੈਨਿੰਗ ਹੈ ਵੀ ਅਸੀਂ ਆਪਣੀਆਂ ਬੱਸਾਂ ਖਰੀਦਣ ਜਾ ਰਹੇ ਹਾਂ। ਉਹਦੇ ਸਾਡੀਆਂ ਆਰਡੀਨਰੀ ਬੱਸਿਸ ਵੀ ਆ, ਸਾਡੀਆਂ ਮਿੰਨੀ ਬੱਸਿਸ ਵੀ ਆ ਤੇ ਉਹ 'ਚ ਅਸੀਂ ਵੋਲਵੋ ਵੀ ਲੈਣ ਜਾ ਰਹੇ ਹਾਂ।
ਹਾਂਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਸੁਖਰਾਮ ਸਿੰਘ ਹੈ ਜੀ।
ਕੀ ਕਹਿਣਾ ਚਾਹੁੰਦੇ ਹੋ ਜਿਹੜੇ ਜੀ ਤਲਵੰਡੀ ਵਾਲੇ ਰੂਟ ਬੰਦ ਹੈ?
ਅਸ ਤਲਵੰਡੀ ਵਾਲੇ ਰੂਟ ਤੇ ਤਾਂ ਅਸੀਂ ਇਹ ਕਹਿਣਾ ਚਾਹੁੰਦੇ ਸੀ, ਸਾਡੇ ਅੱਜ Chairman ਸਾਹਿਬ ਇੱਥੇ ਬੱਸ ਅੱਡੇ 'ਚ ਆਏ ਹੋਏ ਆ ਜੀ। ਸਾਡੇ ਤਲਵੰਡੀ ਬੰਨੀ ਰੂਟ ਹੈ ਜਿਹੜੇ ਜੀ, ਉਹ ਪੰਜਾਹ ਪਰਸੈਂਟ ਬੰਦ ਹੈ ਜੀ। ਜੇ ਅਸੀਂ ਗੱਡੀ ਲਾਉਨੇ ਆ ਜੀ, ਸਾਨੂੰ ਤਲਵੰਡੀ ਬੰਨੀ ਗੱਡੀ ਨਹੀਂ ਲਾਉਣ ਦਿੱਤੀ ਜਾਂਦੀ। ਪਹਿਲਾਂ ਤਾਂ ਇਹਨਾਂ ਨੇ ਆਪਣੇ ਆਮ ਆਦਮੀ ਪਾਰਟੀ ਦੀ ਸਰਕਾਰ 'ਚ ਦੋ ਹਜ਼ਾਰ ਬਾਈ 'ਚ ਤਲਵੰਡੀ ਵਾਲਾ ਟਾਈਮ ਟੇਬਲ ਜਦੋਂ ਬਣਾਇਆ, ਤਿੰਨ ਤਿੰਨ ਟਾਈਮ ਚੱਕ ਕੇ ਇੱਕ ਇੱਕ ਥਾਂ ਕਰਤੇ ਜੀ। ਫਿਰ ਉਹ ਇੱਕ ਥਾਂ ਵੀ ਤਿੰਨ ਤਿੰਨ ਟਾਈਮਾਂ ਦੇ ਵਿੱਚ ਇੱਕ ਗੱਡੀ ਕੱਢਣ ਲੱਗ ਗਏ ਜੀ। ਜੇ ਅਸੀਂ ਤਲਵੰਡੀ ਏਰੀਏ ਦੇ ਆ, ਜੇ ਗੱਡੀ ਲਿਜਾਨੇ ਆ ਤਾਂ ਇਹ ਸਾਡੇ ਖਿਲਾਫ ਕਹਿੰਦੇ ਆ ਕਾਰਵਾਈ ਕਰਾਂਗੇ ਜੀ। ਪਹਿਲਾਂ ਮੈਂ ਰਾਮਾ ਰਾਮਪੁਰਾ ਚੱਲੀ ਜਾਂਦਾ ਸੀਗਾ ਜੀ, ਗੱਡੀ ਲੈ ਕੇ ਗਿਆ, ਇਹਨਾਂ ਨੇ ਕਹਿੰਦੇ ਤੂੰ ਲੈ ਕੇ ਨਹੀਂ ਜਾਣੀ ਜੀ। ਮੈਨੂੰ ਮੈਂ ਲੈ ਲੈ ਗਿਆ ਗੱਡੀ, ਦੂਜੇ ਦਿਨ ਗੱਡੀ ਦੇ ਟਾਇਰ ਲਾਤੇ ਜੀ, ਮੈਨੂੰ ਰੂਟ ਆਫ ਕਰਤਾ। ਦਸ ਦਿਨ ਮੈਂ ਵਿਹਲਾ ਰਿਹਾ, ਮੈਂ ਅਰਜ਼ੀਆਂ ਵੀ ਦਿੱਤੀਆਂ।
ਕਾਰਨ ਕੀ ਹੈ, ਕਿਉਂ ਨਹੀਂ ਜਾਂਦੇ?
ਉਹ ਉਹ ਇਹਨਾਂ ਨੂੰ ਪਤਾ ਹੀ ਕਿਉਂ ਨਹੀਂ ਜਾਣ ਦਿੰਦੇ, ਕਿਉਂਕਿ ਨਾ ਤਾਂ ਤਲਵੰਡੀ ਦੋ ਹਜ਼ਾਰ ਬਾਈ ਤੋਂ ਬਾਅਦ ਨਾ ਤਾਂ ਤਲਵੰਡੀ ਅੱਡੇ ਤੇ ਬੱਸ ਸਟੈਂਡ ਤੇ ਕੋਈ ਬੰਦਾ ਲੱਗਿਆ ਜੀ, ਤੇ ਜੇ ਕੋਈ ਬੰਦਾ ਲੱਗਦਾ ਤਾਂ ਦਸ ਵੀਹ ਦਿਨ ਲਾ ਕੇ ਪੱਟ ਲਿਆ ਜਾਂਦਾ ਜੀ। ਤੇ ਪਹਿਲੀ ਵਾਰ ਹੋਇਆ ਜੀ ਵੀ ਇੱਕ ਇਤਿਹਾਸਕ ਨਾਗਰ ਹੈ ਤਲਵੰਡੀ ਸਾਬੋ ਤਖਤ ਸ੍ਰੀ ਦਮਦਮਾ ਸਾਹਿਬ, ਤੇ ਉੱਥੇ ਜਿਹੜਾ ਲੋਹੜੀ ਵਾਲਾ ਮੇਲਾ ਲੱਗਦਾ ਜੀ, ਉਹਦੇ ਤਲਵੰਡੀ ਅੱਡੇ ਤੇ ਕੋਈ ਬੰਦਾ ਨਹੀਂ ਸੀਗਾ ਜੀ। ਉਸ ਤੋਂ ਬਾਅਦ ਮੈਸਰਖਾਨੇ ਦਾ ਮੇਲਾ ਲੱਗਿਆ ਜੀ, ਉੱਥੇ ਲੋਕਾਂ ਨੂੰ ਕੰਟਰੋਲ ਕਰਨਾ ਹੁੰਦਾ, ਉਸ ਦਿਨ ਵੀ ਜੇ ਹਾਜ਼ਰੀ ਚੈੱਕ ਕਰੀ ਜਾਵੇ ਤਲਵੰਡੀ ਬੱਸ ਸਟੈਂਡ ਤੇ ਕੋਈ ਬੰਦਾ ਨਹੀਂ।
ਪ੍ਰਾਈਵੇਟ ਬੱਸਾਂ ਦੀ
ਪ੍ਰਾਈਵੇਟ ਬੱਸਾਂ ਦੀ ਭਰਮਾਰ ਹੈ ਜੀ ਉੱਥੇ, ਸਾਰੇ ਮੇਲੇ ਪ੍ਰਾਈਵੇਟ ਬੱਸ ਆਪਰੇਟਰਾਂ ਨੇ ਲੁੱਟਿਆ, ਉੱਥੇ ਬੰਦਾ ਕਿਉਂ ਨਹੀਂ ਲਾਉਂਦੇ ਤੇ ਸਾਡੇ ਵਰਗਿਆਂ ਤੇ ਕਹਿੰਦੇ ਆ ਕਾਰਵਾਈ ਕਰਾਂਗੇ ਜੀ। ਹੁਣ ਅਸੀਂ Chairman ਸਾਹਿਬ ਨੂੰ ਇਹੀ ਦੱਸਿਆ ਜੀ ਲੈ ਵੀ ਤਲਵੰਡੀ ਮੰਨੀ ਪੰਜਾਹ ਪਰਸੈਂਟ ਟਾਈਮ ਬੰਦ ਕਿਉਂ ਕਰੇ ਆ, ਮਲੋਟ ਮੁਕਤਸਰ ਸਾਈਡ ਬੱਸਾਂ ਵੱਧ ਕਿਉਂ ਜਾਈ ਜਾਂਦੀਆਂ ਜਾਂ ਸਾਰੇ ਟਾਈਮ ਕਿਉਂ ਜਾਈ ਜਾਂਦੇ ਆ, ਤਲਵੰਡੀ ਬੰਨੀ ਕਿਉਂ ਬੰਦ ਕਰਕੇ ਰੱਖਿਆ ਹੋਇਆ ਜੀ। ਅਸੀਂ ਬਹੁਤ ਰੌਲਾ ਪਾਇਆ, ਸਾਡੇ ਖਿਲਾਫ ਕਾਰਵਾਈ ਕਰਨ ਲੱਗ ਜਾਂਦੇ ਦੱਸਦੇ। ਅਸੀਂ ਕਹਿੰਦੇ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ ਆਮ ਲੋਕਾਂ ਦਾ, ਅਸੀਂ ਇੱਕ ਆਮ ਆਦਮੀ ਪਾਰਟੀ ਨਾਲ ਜੁੜੇ ਹੋਏ ਬੰਦੇ ਆ ਜੀ।
ਆਪਣਾ ਭਗਵੰਤ ਮਾਨ ਜੀ ਨੂੰ ਵੋਟਾਂ ਪਾਈਆਂ ਤੇ ਹੁਣ ਅਸੀਂ ਭਗਵੰਤ ਮਾਨ ਜੀ ਨੂੰ ਬੇਨਤੀ ਕਰਦੇ ਹਾਂ ਜੀ ਕਿ ਆਮ ਵਰਕਰਾਂ ਦੀ ਸੁਣੋ ਜੀ, ਇੱਥੇ ਕੀ ਕੁਝ ਹੋ ਰਿਹਾ ਜੀ। ਮੈਂ ਕਹਿੰਦਾ ਭ੍ਰਿਸ਼ਟਾਚਾਰ ਬਹੁਤ ਵੱਧ ਗਿਆ ਜੀ, ਜਿਹਦੇ ਕਰਕੇ ਆ ਦੂਜਾ ਸਾਨੂੰ ਪਤਾ ਜੀ ਇੱਕ ਪਰਸੋਂ ਐਡਜਸਟਮੈਂਟ ਹੋਈ ਹੈ ਜੀ। ਸਾਡੇ ਜਿਹੜੇ ਟਾਈਮ ਹੈਗੇ ਇੱਥੇ PRTC ਦੇ ਮਿਸ ਹੋਈ ਜਾਂਦੇ ਆ ਜਾਂ ਗਲਤ ਐਡਜਸਟਮੈਂਟ ਹੋਊਗਾ, ਉਹ ਤਾਂ ਕਰ ਨਹੀਂ ਰਹੇ, ਪਰ ਇੱਕ ਪ੍ਰਾਈਵੇਟ ਨੂੰ ਪਰਸੋਂ ਐਡਜਸਟਮੈਂਟ ਦੇਤੀ ਜੀ, ਚੱਕ ਕੇ ਸਾਡੀਆਂ ਗੱਡੀਆਂ ਦੇ ਮੂਹਰੇ ਕਰਤਾ ਜੀ। ਸਾਡੀ ਗੱਡੀ ਖਾਲੀ ਰਹਿਣ ਲੱਗ ਗਈ, ਦਸ ਮਿੰਟ ਦੇਤੇ ਜੀ, ਤੇ ਉੱਥੇ ਦੋ ਗੱਡੀਆਂ ਨਿਕਲਣ ਲੱਗ ਗਈਆਂ ਜੀ।
ਦੋ ਗੱਡੀਆਂ ਜਾਣ ਲੱਗ ਗਈਆਂ।
ਤੇ ਮੈਨੂੰ ਉਮੀਦ ਹੈ ਜੀ ਚੇਅਰਮੈਨ ਸਾਹਿਬ ਵੀ ਤੇ ਜ਼ਰੂਰ ਹੱਲ ਕਰਨਗੇ ਤੇ ਸੀਐਮ ਸਾਹਿਬ ਤੱਕ ਜ਼ਰੂਰ ਪਹੁੰਚੂਗੀ ਇਹ ਗੱਲ ਲੈ ਵੀ ਇਹ ਕੀ ਹੋ ਰਿਹਾ, ਗਰਾਊਂਡ ਲੈਵਲ ਤੇ ਵਰਕਰਾਂ ਨਾਲ ਪਤਾ ਕਰੋ ਜੀ ਤੇ ਕੀ ਕੁਝ ਚੱਲ ਰਿਹਾ ਜੀ। ਧੰਨਵਾਦ।
ਅੱਜ ਸਾਡੀ PRTC ਦੀ ਸਾਡੀ ਇਨਫੋਰਸਮੈਂਟ ਟੀਮ ਵੱਲੋਂ ਅੱਜ ਬੱਸ ਸਟੈਂਡ ਬਠਿੰਡਾ ਜਾ ਜਾ ਕੇ ਅਚਨਚੇਤ ਅਸੀਂ ਚੈਕਿੰਗ ਕੀਤੀ ਤੇ ਸਾਨੂੰ ਕਾਫੀ ਲੱਗਾ ਕੁਛ ਪ੍ਰਾਈਵੇਟ ਓਪਰੇਟਰ ਜਿਹੜੇ ਉਹ ਆਪਣੇ ਜਿਹੜਾ ਮਿਥ ਮਿਥਿਆ ਟਾਈਮ ਸੀ ਉਸ ਤੋਂ ਵੱਧ ਟਾਈਮ ਉਹ ਯੂਜ਼ ਕਰ ਰਹੇ ਸੀਗੇ ਤੇ ਉਹਦੇ ਸੰਬੰਧ ਅਸੀਂ ਸਾਰੇ ਉਹ ਡਾਕੂਮੈਂਟ ਦੇਖ ਰਹੇ ਹਾਂ ਤੇ ਜਿੱਥੇ ਵੀ ਕਿਤੇ ਊਣਤਾਣੀ ਪਾਈ ਗਈ ਤੇ ਉਹਨਾਂ ਆਪਰੇਟਰਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਾਂਗੇ।
ਤੇ ਕਿੰਨੇ ਕੁ ਬੱਸਾਂ ਨੂੰ ਚੈੱਕ ਵਗੈਰਾ ਕੀਤਾ ਜੀ ਤੁਸੀਂ ਅੱਜ?
ਦੇਖੋ, ਚੈੱਕ ਮੇਰੇ ਹਿਸਾਬ ਨਾਲ ਚੌਦਾਂ ਪੰਦਰਾਂ ਬੱਸਾਂ ਨੂੰ ਸਾਡੀ ਇਨਫੋਰਸਮੈਂਟ ਟੀਮ ਚੈੱਕ ਕਰ ਚੁੱਕੀ ਆ।
ਕੋਈ ਬਾਉਂਡਰੀ ਕੀਤੀ ਬੱਸਾਂ ਨੂੰ ਕਹਿਣਾ?
ਹਾਂ, ਇੱਕ ਇੱਕ ਬੱਸ ਦਾ ਜਿਹਦਾ ਸਾਨੂੰ ਜ਼ਿਆਦਾ ਡਾਊਟ ਲੱਗਾ ਤੇ ਉਹ ਬੱਸ ਅਸੀਂ ਸਾਈਡ ਤੇ ਲਗਵਾਈ ਹੋਈ ਆ ਤੇ ਉਹਦੀ ਹੁਣ ਡਾਕੂਮੈਂਟ ਦੇਖ ਰਹੇ ਆ, ਇਹਨਾਂ ਦੇ ਲੈ ਕੇ ਆਏ ਆ ਕਾਗਜ਼ ਕਾਫੀ ਤੇ ਕੁਛ ਡਾਕੂਮੈਂਟ ਇਹ ਕਹਿੰਦੇ ਵੀ ਸਾਨੂੰ ਅਜੇ ਯਾਨੀ ਕਿ ਮੰਗਵਾ ਰਹੇ ਆ ਇਹ ਆਪਣੇ, ਤੇ ਜੇ ਉਹਨਾਂ ਕਾਗਜ਼ਾਂ 'ਚ ਊਣਤਾ ਨਹੀਂ ਪਾਈ ਗਈ ਤੇ ਉਹਨਾਂ ਨੂੰ ਬੱਸਾਂ ਨੂੰ ਬਾਉਂਡ ਕਰ ਦਿੱਤਾ ਜਾਊਗਾ।
ਚੇਅਰਮੈਨ ਸਾਹਿਬ, ਇੱਕ ਤਾਂ ਬਠਿੰਡੇ ਦਾ ਸਭ ਤੋਂ ਵੱਡਾ ਮੁੱਦਾ ਹੈ ਕਹਿੰਦੇ ਬੱਸ ਸਟੈਂਡ ਦਾ, ਤੁਸੀਂ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ ਕਿ ਬੱਸ ਸਟੈਂਡ ਨੂੰ ਇੱਥੇ ਬਣਨਾ ਚਾਹੀਦਾ?
ਦੇਖੋ, ਗੱਲ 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 ਇੱਦਾਂ, ਜੇ ਆਪਾਂ ਸ਼ਹਿਰ ਦੀ ਸਹੂਲਤ ਦੀ ਗੱਲ ਕਰੀਏ ਤੇ ਆਮ ਲੋਕਾਂ ਦੀ ਸਹੂਲਤ ਦੀ ਗੱਲ ਕਰੀਏ ਤੇ ਉਹਦੇ ਹਿਸਾਬ ਨਾਲ ਤੇ ਮੈਂ ਕਹਿੰਦਾ ਵੀ ਜਿਹੜਾ ਸ਼ਹਿਰ ਦੇ ਵਿੱਚ ਬੱਸ ਸਟੈਂਡ ਹੈ ਉਹਦੇ ਨਾਲ ਲੋਕਾਂ ਨੂੰ ਸਿਖਿਆਈ ਜ਼ਿਆਦਾ ਹੁੰਦੀ ਆ। ਜੇ ਮੈਂ ਆਪਣੇ ਪਟਿਆਲੇ ਦੀ ਗੱਲ ਕਰਾਂ, ਮੈਂ ਖੁਦ ਪਟਿਆਲੇ ਦਾ ਰਹਿਣ ਵਾਲਾ, ਸਾਡੇ ਪਟਿਆਲੇ 'ਚ ਵੀ ਅੱਡਾ ਬਾਹਰ ਸ਼ਿਫਟ ਕੀਤਾ ਗਿਆ। ਸ਼ੁਰੂ ਸ਼ੁਰੂ 'ਚ ਲੋਕਾਂ ਨੂੰ ਦਿੱਕਤਾਂ ਬਹੁਤ ਆਈਆਂ, ਪਰ ਕਿਤੇ ਨਾ ਕਿਤੇ ਉਹਦੇ ਨਾਲ ਸ਼ਹਿਰ ਨੂੰ, ਪੂਰੇ ਸ਼ਹਿਰ ਨੂੰ ਟ੍ਰੈਫਿਕ ਤੋਂ ਨਿਜਾਤ ਮਿਲਦੀ ਆ, ਪਰ ਆਮ ਲੋਕਾਂ ਵਾਸਤੇ ਪਰੇਸ਼ਾਨੀ ਦਾ ਸਬੱਬ ਬਣਦਾ ਹੈ ਬੱਸ ਸਟੈਂਡ ਬਾਹਰ ਜਾਣਾ।
ਬਸ ਤੁਸੀਂ ਤੁਸੀਂ ਦੋਨੇ ਪਾਸੇ ਜ਼ਿਆਦਾ ਪਰੇਸ਼ਾਨੀ ਵੀ ਹੈ ਤੇ ਵਿਸ਼ਵਾਸ ਵੀ ਹੋ
ਦੇਖ ਦੇਖ- ਦੇਖੋ, ਗੱਲ ਇਹ ਹੈ, ਜੇ ਆਪਾਂ ਆਮ ਲੋਕਾਂ ਦੀ ਸਹੂਲਤ ਦੀ ਗੱਲ ਕਰੀਏ, ਜਿਹੜੇ ਲੋਕ ਜ਼ਿਆਦਾਤਰ ਬੱਸਾਂ 'ਚ ਸਫ਼ਰ ਕਰਦੇ ਆ, ਉਹਦੇ ਹਿਸਾਬ ਨਾਲ ਤੇ ਉਹਨਾਂ ਨੂੰ ਦਿੱਕਤ ਆਉਂਦੀ ਹੈ। ਜੇ ਸ਼ਹਿਰ ਬੱਸ ਸਟੈਂਡ ਬਾਹਰ ਜਾਊਗਾ, ਕਿਤੇ ਨਾ ਕਿਤੇ ਦਸ ਦਸ ਪੰਦਰਾਂ ਪੰਦਰਾਂ ਰੁਪਏ ਆਟੋਆਂ 'ਚ ਲਾ ਕੇ ਦੁਬਾਰਾ ਉਹ ਸ਼ਹਿਰ 'ਚ ਆਉਣਗੇ। ਪਰ ਜੇ ਸ਼ਹਿਰ 'ਚ ਟ੍ਰੈਫਿਕ ਦੀ ਗੱਲ ਕਰੀਏ ਤੇ ਉਹਦੇ ਹਿਸਾਬ ਨਾਲ ਜੇ ਬੱਸ ਸਟੈਂਡ ਬਾਹਰ ਜਾਂਦਾ, ਉਹ 'ਚ ਲੋਕਾਂ ਨੂੰ ਸਖਿਆਈ ਵੀ ਆ। ਬੱਸਾਂ ਦੀ ਗੱਲ ਕਰੀਏ, ਬਹੁਤ ਜਲਦ PRTC ਆਪਣੀਆਂ ਓਨ ਬੱਸਿਸ ਖਰੀਦਣ ਜਾ ਰਿਹਾ।
ਔਰਤਾਂ ਦੇ ਸਫ਼ਰ ਲਈ ਕੋਈ ਸਮਾਰਟ ਕਾਰਡ ਬਣਨ ਜਾ ਰਿਹਾ ਕੋਈ ਤਰ੍ਹਾਂ ਦੀ?
ਦੇਖੋ, ਅਜੇ ਸਾਰਾ ਕੁਝ ਸਰਕਾਰ ਦੇ ਵਿਚਾਰ ਅਧੀਨ ਹੈ ਤੇ ਇਹ ਸਾਰਾ ਸਰਕਾਰ ਦੇ ਫੈਸਲੇ ਆ, ਸਰਕਾਰ ਨੇ ਕਦੋਂ ਇੰਪਲੀਮੈਂਟ ਕਰਨੀ ਆ।
ਤੁਸੀਂ ਕੀ ਯੋਜਨਾਵਾਂ ਲੈ ਕੇ ਆ ਰਹੇ, ਕੋਈ ਪਲੈਨਿੰਗ ਕੀਤੀ ਹੋਈ?
ਦੇਖੋ, ਜੇ ਗੱਲ ਕਰੀਏ ਤਾਂ ਸਭ ਤੋਂ ਪਹਿਲੀ ਸਾਡੀ ਪਲੈਨਿੰਗ ਹੈ ਵੀ ਅਸੀਂ ਆਪਣੀਆਂ ਬੱਸਾਂ ਖਰੀਦਣ ਜਾ ਰਹੇ ਹਾਂ। ਉਹਦੇ ਸਾਡੀਆਂ ਆਰਡੀਨਰੀ ਬੱਸਿਸ ਵੀ ਆ, ਸਾਡੀਆਂ ਮਿੰਨੀ ਬੱਸਿਸ ਵੀ ਆ ਤੇ ਉਹ 'ਚ ਅਸੀਂ ਵੋਲਵੋ ਵੀ ਲੈਣ ਜਾ ਰਹੇ।
ਠੀਕ ਹੈ। ਹਾਂਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਸੁਖਰਾਮ ਸਿੰਘ ਹੈ ਜੀ।
ਕੀ ਕਹਿਣਾ ਚਾਹੁੰਦੇ ਹੋ ਜਿਹੜੀ ਤਲਵੰਡੀ ਵਾਲੇ ਰੂਟ ਬੰਦ ਹੈ?
ਅਸ ਤਲਵੰਡੀ ਵਾਲੇ ਰੂਟ ਤੇ ਤਾਂ ਅਸੀਂ ਇਹ ਕਹਿਣਾ ਚਾਹੁੰਦੇ ਸੀ, ਸਾਡੇ ਅੱਜ ਚੇਅਰਮੈਨ ਸਾਹਿਬ ਇੱਥੇ ਬੱਸ ਅੱਡੇ 'ਚ ਆਏ ਹੋਏ ਆ ਜੀ। ਸਾਡੇ ਤਲਵੰਡੀ ਬੰਨੀ ਰੂਟ ਹੈ ਜਿਹੜੇ ਜੀ, ਉਹ ਪੰਜਾਹ ਪਰਸੈਂਟ ਬੰਦ ਹੈ ਜੀ। ਜੇ ਅਸੀਂ ਗੱਡੀ ਲਾਉਨੇ ਆ ਜੀ, ਸਾਨੂੰ ਤਲਵੰਡੀ ਬੰਨੀ ਗੱਡੀ ਨਹੀਂ ਲਾਉਣ ਦਿੱਤੀ ਜਾਂਦੀ। ਪਹਿਲਾਂ ਤਾਂ ਇਹਨਾਂ ਨੇ ਆਪਣੇ ਆਮ ਆਦਮੀ ਪਾਰਟੀ ਦੀ ਸਰਕਾਰ 'ਚ ਦੋ ਹਜ਼ਾਰ ਬਾਈ 'ਚ ਤਲਵੰਡੀ ਵਾਲਾ ਟਾਈਮ ਟੇਬਲ ਜਦੋਂ ਬਣਾਇਆ, ਤਿੰਨ ਤਿੰਨ ਟਾਈਮ ਚੱਕ ਕੇ ਇੱਕ ਇੱਕ ਥਾਂ ਕਰਤੇ ਜੀ। ਫਿਰ ਉਹ ਇੱਕ ਥਾਂ ਵੀ ਤਿੰਨ ਤਿੰਨ ਟਾਈਮਾਂ ਦੇ ਵਿੱਚ ਇੱਕ ਗੱਡੀ ਕੱਢਣ ਲੱਗ ਗਏ ਜੀ। ਜੇ ਅਸੀਂ ਤਲਵੰਡੀ ਏਰੀਏ ਦੇ ਆ, ਜੇ ਗੱਡੀ ਲਿਜਾਨੇ ਆ ਤਾਂ ਇਹ ਸਾਡੇ ਖਿਲਾਫ ਕਹਿੰਦੇ ਆ ਕਾਰਵਾਈ ਕਰਾਂਗੇ ਜੀ। ਪਹਿਲਾਂ ਮੈਂ ਰਾਮਾ ਰਾਮਪੁਰਾ ਚੱਲੀ ਜਾਂਦਾ ਸੀਗਾ ਜੀ, ਗੱਡੀ ਲੈ ਕੇ ਗਿਆ, ਇਹਨਾਂ ਨੇ ਕਹਿੰਦੇ ਤੂੰ ਲੈ ਕੇ ਨਹੀਂ ਜਾਣੀ ਜੀ। ਮੈਨੂੰ ਮੈਂ ਲੈ ਲੈ ਗਿਆ ਗੱਡੀ, ਦੂਜੇ ਦਿਨ ਗੱਡੀ ਦੇ ਟਾਇਰ ਲਾਤੇ ਜੀ, ਮੈਨੂੰ ਰੂਟ ਆਫ ਕਰਤਾ। ਦਸ ਦਿਨ ਮੈਂ ਵਿਹਲਾ ਰਿਹਾ, ਮੈਂ ਅਰਜ਼ੀਆਂ ਵੀ ਦਿੱਤੀਆਂ।
ਕਾਰਨ ਕੀ ਹੈ, ਕਿਉਂ ਨਹੀਂ ਜਾਣਦੇ?
ਉਹ ਉਹ ਇਹਨਾਂ ਨੂੰ ਪਤਾ ਹੀ ਕਿਉਂ ਨਹੀਂ ਜਾਣ ਦਿੰਦੇ, ਕਿਉਂਕਿ ਨਾ ਤਾਂ ਤਲਵੰਡੀ ਦੋ ਹਜ਼ਾਰ ਬਾਈ ਤੋਂ ਬਾਅਦ ਨਾ ਤਾਂ ਤਲਵੰਡੀ ਅੱਡੇ ਤੇ ਬੱਸ ਸਟੈਂਡ ਤੇ ਕੋਈ ਬੰਦਾ ਲੱਗਿਆ ਜੀ, ਤੇ ਜੇ ਕੋਈ ਬੰਦਾ ਲੱਗਦਾ ਤਾਂ ਦਸ ਵੀਹ ਦਿਨ ਲਾ ਕੇ ਪੱਟ ਲਿਆ ਜਾਂਦਾ ਜੀ। ਤੇ ਪਹਿਲੀ ਵਾਰ ਹੋਇਆ ਜੀ ਵੀ ਇੱਕ ਇਤਿਹਾਸਕ ਨਾਗਰ ਹੈ ਤਲਵੰਡੀ ਸਾਬੋ ਤਖਤ ਸ੍ਰੀ ਦਮਦਮਾ ਸਾਹਿਬ, ਤੇ ਉੱਥੇ ਜਿਹੜਾ ਲੋਹੜੀ ਵਾਲਾ ਮੇਲਾ ਲੱਗਦਾ ਜੀ, ਉਹਦੇ ਤਲਵੰਡੀ ਅੱਡੇ ਤੇ ਕੋਈ ਬੰਦਾ ਨਹੀਂ ਸੀਗਾ ਜੀ। ਉਸ ਤੋਂ ਬਾਅਦ ਮੈਸਰਖਾਨੇ ਦਾ ਮੇਲਾ ਲੱਗਿਆ ਜੀ, ਉੱਥੇ ਲੋਕਾਂ ਨੂੰ ਕੰਟਰੋਲ ਕਰਨਾ ਹੁੰਦਾ, ਉਸ ਦਿਨ ਵੀ ਜੇ ਹਾਜ਼ਰੀ ਚੈੱਕ ਕਰੀ ਜਾਵੇ ਤਲਵੰਡੀ ਬੱਸ ਸਟੈਂਡ ਤੇ ਕੋਈ ਬੰਦਾ ਨਹੀਂ ਜੀ।
ਪ੍ਰਾਈਵੇਟ ਬੱਸਾਂ ਦੀ
ਪ੍ਰਾਈਵੇਟ ਬੱਸਾਂ ਦੀ ਭਰਮਾਰ ਹੈ ਜੀ ਉੱਥੇ, ਸਾਰੇ ਮੇਲੇ ਪ੍ਰਾਈਵੇਟ ਬੱਸ ਆਪਰੇਟਰਾਂ ਨੇ ਲੁੱਟਿਆ, ਉੱਥੇ ਬੰਦਾ ਕਿਉਂ ਨਹੀਂ ਲਾਉਂਦੇ ਤੇ ਸਾਡੇ ਵਰਗਿਆਂ ਤੇ ਕਹਿੰਦੇ ਆ ਕਾਰਵਾਈ ਕਰਾਂਗੇ ਜੀ। ਹੁਣ ਅਸੀਂ ਚੇਅਰਮੈਨ ਸਾਹਿਬ ਨੂੰ ਇਹੀ ਦੱਸਿਆ ਜੀ ਲੈ ਵੀ ਤਲਵੰਡੀ ਮੰਨੀ ਪੰਜਾਹ ਪਰਸੈਂਟ ਟਾਈਮ ਬੰਦ ਕਿਉਂ ਕਰੇ ਆ, ਮਲੋਟ ਮੁਕਤਸਰ ਸਾਈਡ ਬੱਸਾਂ ਵੱਧ ਕਿਉਂ ਜਾਈ ਜਾਂਦੀਆਂ ਜਾਂ ਸਾਰੇ ਟਾਈਮ ਕਿਉਂ ਜਾਈ ਜਾਂਦੇ ਆ, ਤਲਵੰਡੀ ਬੰਨੀ ਕਿਉਂ ਬੰਦ ਕਰਕੇ ਰੱਖਿਆ ਹੋਇਆ ਜੀ। ਅਸੀਂ ਬਹੁਤ ਰੌਲਾ ਪਾਇਆ, ਸਾਡੇ ਖਿਲਾਫ ਕਾਰਵਾਈ ਕਰਨ ਲੱਗ ਜਾਂਦੇ ਦੱਸਦੇ। ਅਸੀਂ ਕਹਿੰਦੇ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ ਆਮ ਲੋਕਾਂ ਦਾ, ਅਸੀਂ ਇੱਕ ਆਮ ਆਦਮੀ ਪਾਰਟੀ ਨਾਲ ਜੁੜੇ ਹੋਏ ਬੰਦੇ ਆ ਜੀ। ਆਪਣਾ ਭਗਵੰਤ ਮਾਨ ਜੀ ਨੂੰ ਵੋਟਾਂ ਪਾਈਆਂ ਤੇ ਹੁਣ ਅਸੀਂ ਭਗਵੰਤ ਮਾਨ ਜੀ ਨੂੰ ਬੇਨਤੀ ਕਰਦੇ ਹਾਂ ਜੀ ਕਿ ਆਮ ਵਰਕਰਾਂ ਦੀ ਸੁਣੋ ਜੀ, ਇੱਥੇ ਕੀ ਕੁਝ ਹੋ ਰਿਹਾ ਜੀ। ਮੈਂ ਕਹਿੰਦਾ ਭ੍ਰਿਸ਼ਟਾਚਾਰ ਬਹੁਤ ਵੱਧ ਗਿਆ ਜੀ, ਜਿਹਦੇ ਕਰਕੇ ਆ ਦੂਜਾ ਸਾਨੂੰ ਪਤਾ ਜੀ ਇੱਕ ਪਰਸੋਂ ਐਡਜਸਟਮੈਂਟ ਹੋਈ ਹੈ ਜੀ। ਸਾਡੇ ਜਿਹੜੇ ਟਾਈਮ ਹੈਗੇ ਇੱਥੇ PRTC ਦੇ ਮਿਸ ਹੋਈ ਜਾਂਦੇ ਆ ਜਾਂ ਗਲਤ ਐਡਜਸਟਮੈਂਟ ਹੋਊਗਾ, ਉਹ ਤਾਂ ਕਰ ਨਹੀਂ ਰਹੇ, ਪਰ ਇੱਕ ਪ੍ਰਾਈਵੇਟ ਨੂੰ ਪਰਸੋਂ ਐਡਜਸਟਮੈਂਟ ਦੇਤੀ ਜੀ, ਚੱਕ ਕੇ ਸਾਡੀਆਂ ਗੱਡੀਆਂ ਦੇ ਮੂਹਰੇ ਕਰਤਾ ਜੀ, ਸਾਡੀ ਗੱਡੀ ਖਾਲੀ ਰਹਿਣ ਲੱਗ ਗਈ, ਦਸ ਮਿੰਟ ਦੇਤੇ ਜੀ, ਤੇ ਉੱਥੇ ਦੋ ਗੱਡੀਆਂ ਨਿਕਲਣ ਲੱਗ ਗਈਆਂ ਜੀ।
ਦੋ ਗੱਡੀਆਂ ਜਾਣ ਲੱਗ ਗਈਆਂ
ਤੇ ਮੈਨੂੰ ਉਮੀਦ ਹੈ ਜੀ ਚੇਅਰਮੈਨ ਸਾਹਿਬ ਵੀ ਤੇ ਜ਼ਰੂਰ ਹੱਲ ਕਰਨਗੇ ਤੇ ਸੀਐਮ ਸਾਹਿਬ ਤੱਕ ਜ਼ਰੂਰ ਪਹੁੰਚੂਗੀ ਇਹ ਗੱਲ ਲੈ ਵੀ ਇਹ ਕੀ ਹੋ ਰਿਹਾ, ਗਰਾਊਂਡ ਲੈਵਲ ਤੇ ਵਰਕਰਾਂ ਨਾਲ ਪਤਾ ਕਰੋ ਜੀ ਤੇ ਕੀ ਕੁਝ ਚੱਲ ਰਿਹਾ ਜੀ। ਧੰਨਵਾਦ।
ਅੱਜ ਸਾਡੀ PRTC ਦੀ ਸਾਡੀ ਇਨਫੋਰਸਮੈਂਟ ਟੀਮ ਵੱਲੋਂ ਅੱਜ ਬੱਸ ਸਟੈਂਡ ਬਠਿੰਡਾ ਜਾ ਜਾ ਕੇ ਅਚਨਚੇਤ ਅਸੀਂ ਚੈਕਿੰਗ ਕੀਤੀ ਤੇ ਸਾਨੂੰ ਕਾਫੀ ਲੱਗਾ ਕੁਛ ਪ੍ਰਾਈਵੇਟ ਆਪਰੇਟਰ ਜਿਹੜੇ ਉਹ ਆਪਣੇ ਜਿਹੜਾ ਮਿਥ ਮਿਥਿਆ ਟਾਈਮ ਸੀ ਉਸ ਤੋਂ ਵੱਧ ਟਾਈਮ ਉਹ ਯੂਜ਼ ਕਰ ਰਹੇ ਸੀਗੇ ਤੇ ਉਹਦੇ ਸੰਬੰਧ ਅਸੀਂ ਸਾਰੇ ਉਹ ਡਾਕੂਮੈਂਟ ਦੇਖ ਰਹੇ ਹਾਂ ਤੇ ਜਿੱਥੇ ਵੀ ਕਿਤੇ ਊਣਤਾਣੀ ਪਾਈ ਗਈ ਤੇ ਉਹਨਾਂ ਆਪਰੇਟਰਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਾਂਗੇ।
ਕਿੰਨੇ ਕੁ ਬੱਸਾਂ ਨੂੰ ਚੈੱਕ ਵਗੈਰਾ ਕੀਤਾ ਜੀ ਤੁਸੀਂ?
ਦੇਖੋ, ਚੈੱਕ ਮੇਰੇ ਹਿਸਾਬ ਨਾਲ ਚੌਦਾਂ ਪੰਦਰਾਂ ਬੱਸਾਂ ਨੂੰ ਸਾਡੀ ਇਨਫੋਰਸਮੈਂਟ ਟੀਮ ਚੈੱਕ ਕਰ ਚੁੱਕੀ ਆ।
ਬੰਦ ਵੀ ਕੀਤੀ ਬੱਸਾਂ ਦੀ?
ਇਹ, ਅ, ਇੱਕ ਇੱਕ ਬੱਸ ਦਾ ਜਿਹਦਾ ਸਾਨੂੰ ਜ਼ਿਆਦਾ ਡਾਊਟ ਲੱਗਾ ਤੇ ਉਹ ਬੱਸ ਅਸੀਂ ਸਾਈਡ ਤੇ ਲਗਵਾਈ ਹੋਈ ਆ ਤੇ ਉਹਦੀ ਉਹ ਡਾਕੂਮੈਂਟ ਦੇਖ ਰਹੇ ਆ, ਇਹਨਾਂ ਦੇ ਲੈ ਕੇ ਆਏ ਆ ਕਾਗਜ਼ ਕਾਫੀ, ਤੇ ਕੁਝ ਡਾਕੂਮੈਂਟ ਇਹ ਕਹਿੰਦੇ ਵੀ ਸਾਨੂੰ ਅਜੇ ਅ, ਯਾਨੀ ਕਿ ਮੰਗਵਾ ਰਹੇ ਆ ਇਹ ਆਪਣੇ, ਤੇ ਜੇ ਉਹਨਾਂ ਕਾਗਜ਼ਾਂ 'ਚ ਊਣਤਾ ਨਹੀਂ ਪਾਈ ਗਈ ਤੇ ਉਹਨਾਂ ਨੂੰ ਬੱਸਾਂ ਨੂੰ ਬਾਉਂਡ ਕਰ ਦਿੱਤਾ ਜਾਊਗਾ।
ਚੇਅਰਮੈਨ ਸਾਹਿਬ, ਇੱਕ ਤਾਂ ਬਠਿੰਡੇ ਦਾ ਸਭ ਤੋਂ ਵੱਡਾ ਮੁੱਦਾ ਹੈ ਕਹਿੰਦੇ ਬੱਸ ਸਟੈਂਡ ਦਾ, ਤੁਸੀਂ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ ਕਿ ਬੱਸ ਸਟੈਂਡ ਨੂੰ ਇੱਥੇ ਬਣਨਾ ਚਾਹੀਦਾ?
ਦੇਖੋ, ਗੱਲ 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 ਇੱਦਾਂ, ਜੇ ਆਪਾਂ ਸ਼ਹਿਰ ਦੀ ਸਹੂਲਤ ਦੀ ਗੱਲ ਕਰੀਏ ਤੇ ਆਮ ਲੋਕਾਂ ਦੀ ਸਹੂਲਤ ਦੀ ਗੱਲ ਕਰੀਏ ਤੇ ਉਹਦੇ ਹਿਸਾਬ ਨਾਲ ਤੇ ਮੈਂ ਕਹਿੰਦਾ ਵੀ ਜਿਹੜਾ ਸ਼ਹਿਰ ਦੇ ਵਿੱਚ ਬੱਸ ਸਟੈਂਡ ਹੈ, ਉਹਦੇ ਨਾਲ ਲੋਕਾਂ ਨੂੰ ਸਿਖਿਆਈ ਜ਼ਿਆਦਾ ਹੁੰਦੀ ਆ। ਜੇ ਮੈਂ ਆਪਣੇ ਪਟਿਆਲੇ ਦੀ ਗੱਲ ਕਰਾਂ, ਮੈਂ ਖੁਦ ਪਟਿਆਲੇ ਦਾ ਰਹਿਣ ਵਾਲਾ, ਸਾਡੇ ਪਟਿਆਲੇ 'ਚ ਵੀ ਅੱਡਾ ਬਾਹਰ ਸ਼ਿਫਟ ਕੀਤਾ ਗਿਆ। ਸ਼ੁਰੂ ਸ਼ੁਰੂ 'ਚ ਲੋਕਾਂ ਨੂੰ ਦਿੱਕਤਾਂ ਬਹੁਤ ਆਈਆਂ, ਪਰ ਕਿਤੇ ਨਾ ਕਿਤੇ ਉਹਦੇ ਨਾਲ ਸ਼ਹਿਰ ਨੂੰ, ਪੂਰੇ ਸ਼ਹਿਰ ਨੂੰ ਟ੍ਰੈਫਿਕ ਤੋਂ ਨਿਜਾਤ ਮਿਲਦੀ ਆ, ਪਰ ਆਮ ਲੋਕਾਂ ਵਾਸਤੇ ਪਰੇਸ਼ਾਨੀ ਦਾ ਸਬੱਬ ਬਣਦਾ ਹੈ ਬੱਸ ਸਟੈਂਡ ਬਾਹਰ ਜਾਣਾ।
ਬਸ ਤੁਸੀਂ ਤੁਸੀਂ ਦੋਨੇ ਪਾਸੇ ਜ਼ਿਆਦਾ ਪਰੇਸ਼ਾਨੀ ਵੀ ਤੇ ਵਿਸ਼ਵਾਸ ਵੀ ਹੋ।
ਦੇਖ- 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 ਦੇਖੋ ਗੱਲ ਇਹ ਹੈ, ਜੇ ਆਪਾਂ ਆਮ ਲੋਕਾਂ ਦੀ ਸਹੂਲਤ ਦੀ ਗੱਲ ਕਰੀਏ, ਜਿਹੜੇ ਲੋਕ ਜ਼ਿਆਦਾਤਰ ਬੱਸਾਂ 'ਚ ਸਫ਼ਰ ਕਰਦੇ ਆ, ਉਹਦੇ ਹਿਸਾਬ ਨਾਲ ਤੇ ਉਹਨਾਂ ਨੂੰ ਦਿੱਕਤ ਆਉਂਦੀ ਹੈ। ਜੇ ਸ਼ਹਿਰ ਬੱਸ ਸਟੈਂਡ ਬਾਹਰ ਜਾਊਗਾ, ਕਿਤੇ ਨਾ ਕਿਤੇ ਦਸ ਦਸ ਪੰਦਰਾਂ ਪੰਦਰਾਂ ਰੁਪਏ ਆਟੋਆਂ 'ਚ ਲਾ ਕੇ ਦੁਬਾਰਾ ਉਹ ਸ਼ਹਿਰ 'ਚ ਆਉਣਗੇ। ਪਰ ਜੇ ਸ਼ਹਿਰ 'ਚ ਟ੍ਰੈਫਿਕ ਦੀ ਗੱਲ ਕਰੀਏ ਤੇ ਉਹਦੇ ਹਿਸਾਬ ਨਾਲ ਜੇ ਬੱਸ ਸਟੈਂਡ ਬਾਹਰ ਜਾਂਦਾ, ਉਹ 'ਚ ਲੋਕਾਂ ਨੂੰ ਸੌਖਿਆਈ ਆ। ਬੱਸਾਂ ਦੀ ਗੱਲ ਕਰੀਏ, ਬਹੁਤ ਜਲਦ P R T C ਆਪਣੀਆਂ ਓਨ ਬੱਸਿਸ ਖਰੀਦਣ ਜਾ ਰਿਹਾ।
ਔਰਤਾਂ ਦੇ ਸਫ਼ਰ ਲਈ ਕੋਈ ਸਮਾਰਟ ਕਾਰਡ ਬਣਨ ਜਾ ਰਿਹਾ ਕੋਈ?
ਅ ਦੇਖੋ, ਅਜੇ ਸਾਰਾ ਕੁਝ ਸਰਕਾਰ ਦੇ ਵਿਚਾਰ ਅਧੀਨ ਹੈ ਤੇ ਇਹ ਸਾਰਾ ਸਰਕਾਰ ਦੇ ਫੈਸਲੇ ਆ, ਸਰਕਾਰ ਨੇ ਕਦੋਂ ਇੰਪਲੀਮੈਂਟ ਕਰਨੀ ਆ।
ਤੁਸੀਂ ਕੀ ਯੋਜਨਾਵਾਂ ਲੈ ਕੇ ਆ ਰਹੇ ਹੋ, ਕੋਈ ਪਲੈਨਿੰਗ ਕੀਤੀ ਹੋਈ ਹੈ?
ਦੇਖੋ, ਜੇ ਗੱਲ ਕਰੀਏ, ਦੇਖੋ, ਸਭ ਤੋਂ ਪਹਿਲੀ ਸਾਡੀ ਪਲੈਨਿੰਗ ਹੈ ਵੀ ਅਸੀਂ ਆਪਣੀਆਂ ਬੱਸਾਂ ਖਰੀਦਣ ਜਾ ਰਹੇ ਹਾਂ। ਉਹਦੇ ਸਾਡੀਆਂ ਆਰਡੀਨਰੀ ਬੱਸਿਸ ਵੀ ਆ, ਸਾਡੀਆਂ ਮਿੰਨੀ ਬੱਸਿਸ ਵੀ ਆ ਤੇ ਉਹ 'ਚ ਅਸੀਂ ਵੋਲਵੋ ਵੀ ਲੈਣ ਜਾ ਰਹੇ ਹਾਂ।
ਹਾਂਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਸੁਖਰਾਮ ਸਿੰਘ ਹੈ ਜੀ।
ਕੀ ਕਹਿਣਾ ਚਾਹੁੰਦੇ ਹੋ ਜਿਹੜੀ ਤਲਵੰਡੀ ਵਾਲੇ ਰੂਟ ਬੰਦ ਹੈ?
ਅਸ ਤਲਵੰਡੀ ਵਾਲੇ ਰੂਟ ਤੇ ਤਾਂ ਅਸੀਂ ਇਹ ਕਹਿਣਾ ਚਾਹੁੰਦੇ ਸੀ, ਸਾਡੇ ਅੱਜ ਚੇਅਰਮੈਨ ਸਾਹਿਬ ਇੱਥੇ ਬੱਸ ਅੱਡੇ 'ਚ ਆਏ ਹੋਏ ਆ ਜੀ। ਸਾਡੇ ਤਲਵੰਡੀ ਬੰਨੀ ਰੂਟ ਹੈ ਜਿਹੜੇ ਜੀ, ਉਹ ਪੰਜਾਹ ਪਰਸੈਂਟ ਬੰਦ ਹੈ ਜੀ। ਜੇ ਅਸੀਂ ਗੱਡੀ ਲਾਉਨੇ ਆ ਜੀ, ਸਾਨੂੰ ਤਲਵੰਡੀ ਬੰਨੀ ਗੱਡੀ ਨਹੀਂ ਲਾਉਣ ਦਿੱਤੀ ਜਾਂਦੀ। ਪਹਿਲਾਂ ਤਾਂ ਇਹਨਾਂ ਨੇ ਆਪਣੇ ਆਮ ਆਦਮੀ ਪਾਰਟੀ ਦੀ ਸਰਕਾਰ 'ਚ ਦੋ ਹਜ਼ਾਰ ਬਾਈ 'ਚ ਤਲਵੰਡੀ ਵਾਲਾ ਟਾਈਮ ਟੇਬਲ ਜਦੋਂ ਬਣਾਇਆ, ਤਿੰਨ ਤਿੰਨ ਟਾਈਮ ਚੱਕ ਕੇ ਇੱਕ ਇੱਕ ਥਾਂ ਕਰਤੇ ਜੀ। ਫਿਰ ਉਹ ਇੱਕ ਥਾਂ ਵੀ ਤਿੰਨ ਤਿੰਨ ਟਾਈਮਾਂ ਦੇ ਵਿੱਚ ਇੱਕ ਗੱਡੀ ਕੱਢਣ ਲੱਗ ਗਏ ਜੀ। ਜੇ ਅਸੀਂ ਤਲਵੰਡੀ ਏਰੀਏ ਦੇ ਆ, ਜੇ ਗੱਡੀ ਲਿਜਾਨੇ ਆ ਤਾਂ ਇਹ ਸਾਡੇ ਖਿਲਾਫ ਕਹਿੰਦੇ ਆ ਕਾਰਵਾਈ ਕਰਾਂਗੇ ਜੀ। ਪਹਿਲਾਂ ਮੈਂ ਰਾਮਾ ਰਾਮਪੁਰਾ ਚੱਲੀ ਜਾਂਦਾ ਸੀਗਾ ਜੀ, ਗੱਡੀ ਲੈ ਕੇ ਗਿਆ, ਇਹਨਾਂ ਨੇ ਕਹਿੰਦੇ ਤੂੰ ਲੈ ਕੇ ਨਹੀਂ ਜਾਣੀ ਜੀ। ਮੈਨੂੰ ਮੈਂ ਲੈ ਲੈ ਗਿਆ ਗੱਡੀ, ਦੂਜੇ ਦਿਨ ਗੱਡੀ ਦੇ ਟਾਇਰ ਲਾਤੇ ਜੀ, ਮੈਨੂੰ ਰੂਟ ਆਫ ਕਰਤਾ। ਦਸ ਦਿਨ ਮੈਂ ਵਿਹਲਾ ਰਿਹਾ, ਮੈਂ ਅਰਜ਼ੀਆਂ ਵੀ ਦਿੱਤੀਆਂ।
ਕਾਰਨ ਕੀ ਹੈ, ਕਿਉਂ ਨਹੀਂ ਜਾਣਦੇ?
ਉਹ ਉਹ ਇਹਨਾਂ ਨੂੰ ਪਤਾ ਹੀ ਕਿਉਂ ਨਹੀਂ ਜਾਣ ਦਿੰਦੇ, ਕਿਉਂਕਿ ਨਾ ਤਾਂ ਤਲਵੰਡੀ ਦੋ ਹਜ਼ਾਰ ਬਾਈ ਤੋਂ ਬਾਅਦ ਨਾ ਤਾਂ ਤਲਵੰਡੀ ਅੱਡੇ ਤੇ ਬੱਸ ਸਟੈਂਡ ਤੇ ਕੋਈ ਬੰਦਾ ਲੱਗਿਆ ਜੀ, ਤੇ ਜੇ ਕੋਈ ਬੰਦਾ ਲੱਗਦਾ ਤਾਂ ਦਸ ਵੀਹ ਦਿਨ ਲਾ ਕੇ ਪੱਟ ਲਿਆ ਜਾਂਦਾ ਜੀ। ਤੇ ਪਹਿਲੀ ਵਾਰ ਹੋਇਆ ਜੀ ਵੀ ਇੱਕ ਇਤਿਹਾਸਕ ਨਾਗਰਾ ਤਲਵੰਡੀ ਸਾਬੋ ਤਖਤ ਸ੍ਰੀ ਦਮਦਮਾ ਸਾਹਿਬ ਤੇ ਉੱਥੇ ਜਿਹੜਾ ਲੋਹੜੀ ਵਾਲਾ ਮੇਲਾ ਲੱਗਦਾ ਜੀ, ਉਹਦੇ ਤਲਵੰਡੀ ਅੱਡੇ ਤੇ ਕੋਈ ਬੰਦਾ ਨਹੀਂ ਸੀਗਾ ਜੀ। ਉਸ ਤੋਂ ਬਾਅਦ ਮੈਸਰਖਾਨੇ ਦਾ ਮੇਲਾ ਲੱਗਿਆ ਜੀ, ਉੱਥੇ ਲੋਕਾਂ ਨੂੰ ਕੰਟਰੋਲ ਕਰਨਾ ਹੁੰਦਾ, ਉਸ ਦਿਨ ਵੀ ਜੇ ਹਾਜ਼ਰੀ ਚੈੱਕ ਕਰੀ ਜਾਵੇ ਤਲਵੰਡੀ ਬੱਸ ਸਟੈਂਡ ਤੇ ਕੋਈ ਬੰਦਾ ਨਹੀਂ ਜੀ।
ਪ੍ਰਾਈਵੇਟ ਬੱਸਾਂ ਦੀ ਜ਼ਿਆਦਾ ਮਨੋਪੋਲੀ ਹੈ।
ਪ੍ਰਾਈਵੇਟ ਬੱਸਾਂ ਦੀ ਭਰਮਾਰ ਹੈ ਜੀ ਉੱਥੇ, ਸਾਰੇ ਮੇਲੇ ਪ੍ਰਾਈਵੇਟ ਬੱਸ ਆਪਰੇਟਰਾਂ ਨੇ ਲੁੱਟਿਆ, ਉੱਥੇ ਬੰਦਾ ਕਿਉਂ ਨਹੀਂ ਲਾਉਂਦੇ ਤੇ ਸਾਡੇ ਵਰਗਿਆਂ ਤੇ ਕਹਿੰਦੇ ਆ ਕਾਰਵਾਈ ਕਰਾਂਗੇ ਜੀ। ਹੁਣ ਅਸੀਂ ਚੇਅਰਮੈਨ ਸਾਹਿਬ ਨੂੰ ਇਹੀ ਦੱਸਿਆ ਜੀ ਲੈ ਵੀ ਤਲਵੰਡੀ ਮੰਨੀ ਪੰਜਾਹ ਪਰਸੈਂਟ ਟਾਈਮ ਬੰਦ ਕਿਉਂ ਕਰੇ ਆ, ਮਲੋਟ ਮੁਕਤਸਰ ਸਾਈਡ ਬੱਸਾਂ ਵੱਧ ਕਿਉਂ ਜਾਈ ਜਾਂਦੀਆਂ ਜਾਂ ਸਾਰੇ ਟਾਈਮ ਕਿਉਂ ਜਾਈ ਜਾਂਦੇ ਆ, ਤਲਵੰਡੀ ਬੰਨੀ ਕਿਉਂ ਬੰਦ ਕਰਕੇ ਰੱਖਿਆ ਹੋਇਆ ਜੀ। ਅਸੀਂ ਬਹੁਤ ਰੌਲਾ ਪਾਇਆ, ਸਾਡੇ ਖਿਲਾਫ ਕਾਰਵਾਈ ਕਰਨ ਲੱਗ ਜਾਂਦੇ ਦੱਸਦੇ। ਅਸੀਂ ਕਹਿੰਦੇ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ ਆਮ ਲੋਕਾਂ ਦਾ, ਅਸੀਂ ਇੱਕ ਆਮ ਆਦਮੀ ਪਾਰਟੀ ਨਾਲ ਜੁੜੇ ਹੋਏ ਬੰਦੇ ਆ ਜੀ। ਆਪਣਾ ਭਗਵੰਤ ਮਾਨ ਜੀ ਨੂੰ ਵੋਟਾਂ ਪਾਈਆਂ ਤੇ ਹੁਣ ਅਸੀਂ ਭਗਵੰਤ ਮਾਨ ਜੀ ਨੂੰ ਬੇਨਤੀ ਕਰਦੇ ਹਾਂ ਜੀ ਕਿ ਆਮ ਵਰਕਰਾਂ ਦੀ ਸੁਣੋ ਜੀ, ਇੱਥੇ ਕੀ ਕੁਝ ਹੋ ਰਿਹਾ ਜੀ। ਮੈਂ ਕਹਿੰਦਾ ਭ੍ਰਿਸ਼ਟਾਚਾਰ ਬਹੁਤ ਵੱਧ ਗਿਆ ਜੀ, ਜਿਹਦੇ ਕਰਕੇ ਆ ਦੂਜਾ ਸਾਨੂੰ ਪਤਾ ਜੀ ਇੱਕ ਪਰਸੋਂ ਐਡਜਸਟਮੈਂਟ ਹੋਈ ਹੈ ਜੀ। ਸਾਡੇ ਜਿਹੜੇ ਟਾਈਮ ਹੈਗੇ ਇੱਥੇ PRTC ਦੇ ਮਿਸ ਹੋਈ ਜਾਂਦੇ ਆ ਜਾਂ ਗਲਤ ਐਡਜਸਟਮੈਂਟ ਹੋਊਗਾ, ਉਹ ਤਾਂ ਕਰ ਨਹੀਂ ਰਹੇ, ਪਰ ਇੱਕ ਪ੍ਰਾਈਵੇਟ ਨੂੰ ਪਰਸੋਂ ਐਡਜਸਟਮੈਂਟ ਦੇਤੀ ਜੀ, ਚੱਕ ਕੇ ਸਾਡੀਆਂ ਗੱਡੀਆਂ ਦੇ ਮੂਹਰੇ ਕਰਤਾ ਜੀ ਸਾਡੀ।